ਸਾਹਿਬਜ਼ਾਦੇ ਗੋਬਿੰਦ ਰਾਏ ਜੀ ਦੀ ਪਹਿਲੀ ਸ਼ਾਦੀ। ਸੰਮਤ ਸਤਾਰਾਂ ਸੌ ਤੀਹ ਬਿਸਮਦੀ ਦੀ ਵਿਸਾਖੀ ਦਾ ਮੇਲਾ ਆਇਆ। ਤੀਸਰੀ ਪਾਤਸ਼ਾਹੀ ਤੋਂ ਵਿਸਾਖੀ ਤੇ ਦੀਵਾਲੀ ਦੇ ਮੇਲਿਆਂ ਉੱਤੇ ਗੁਰੂ ਘਰ ਵਿੱਚ ਭਾਰੀ ਇਕੱਠ ਕੀਤੇ ਜਾਂਦੇ ਸਨ। ਇਸ ਮੇਲੇ ਉੱਤੇ ਬਹੁਤ ਸਾਰੇ ਸਿੱਖ ਦੂਰੋਂ ਦੂਰੋਂ ਆਏ। ਕਾਬਲ, ਕੰਧਾਰ, ਪੱਛਮੀ ਤੇ ਪੂਰਬੀ ਪੰਜਾਬ ਦੇ ਹਿੰਦੋਸਤਾਨ ਤੇ ਵੀ ਸਿੱਖ ਆਏ ਸਨ। ਬਹੁਤ ਭਾਰੀ ਮੇਲਾ ਲੱਗਾ। ਖੁੱਲ੍ਹੇ ਸ਼ਬਦ ਕੀਰਤਨ ਦੇ ਦੀਵਾਨ ਲੱਗੇ। ਇਸ ਸ਼ੁਭ ਤੇ ਮਹਾਨ ਦਿਹਾੜੇ ਲਾਹੌਰ ਤੋਂ ਇੱਕ ਹਰਜਸ ਨਾਮ ਦਾ ਖੱਤਰੀ ਆਇਆ। ਉਸ ਦੀ ਗੋਤ ਸੁਪੱਖਿਆ ਸੀ। ਉਹ ਪਰਿਵਾਰ ਸਮੇਤ ਸਤਿਗੁਰ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ। ਉਸ ਦੀ ਕੰਨਿਆ ਬੀਬੀ ਜੀਤੋ ਜਵਾਨ ਤੇ ਸੁੰਦਰ ਸੀ। ਉਸ ਦੇ ਹੱਥਾਂ ਦੀਆਂ ਉਂਗਲੀਆਂ ਪਤਲੀਆਂ ਲੰਮੀਆਂ ਤੇ ਉਂਗਲੀਆਂ ਦੇ ਪੋਟੇ ਲੰਮੇ ਸਨ, ਜਿਨ੍ਹਾਂ ਤੋਂ ਪ੍ਰਗਟ ਹੁੰਦਾ ਸੀ ਕਿ ਉਹ ਇੱਕ ਧਰਮਾਤਮਾ, ਸਤਵੰਤੀ ਤੇ ਪਿਆਰ ਭਰੇ ਦਿਲ ਵਾਲੀ ਸੀ। ਉਸੇ ਵੇਲੇ ਰਿਵਾਜ ਹੁੰਦਾ ਸੀ ਕਿ ਰਾਜਿਆਂ, ਸਰਦਾਰਾਂ ਤੇ ਸਤਿਗੁਰ ਆਦਿਕ ਦੇ ਲੜਕੇ ਲੜਕੀਆਂ ਛੋਟੀ ਉਮਰ ਵਿੱਚ ਹੀ ਵਿਆਹੇ ਜਾਂਦੇ ਸਨ। ਗੁਰੂ ਘਰ ਵਿੱਚ ਰਿਵਾਜ ਸੀ ਕਿ ਸਿੱਖ ਮੱਲੋ ਮੱਲੀ ਧੀਆਂ ਦੇ ਰਿਸ਼ਤੇ ਸਾਹਿਬਜ਼ਾਦਿਆਂ ਨੂੰ ਦਿੰਦੇ ਸਨ। ਭਰੇ ਦੀਵਾਨ ਵਿੱਚ ਭਾਈ ਹਰਜਸ ਨੇ ਵੀ ਦੋਵੇਂ ਹੱਥ ਜੋੜ ਕੇ ਸਤਿਗੁਰ ਜੀ ਅੱਗੇ ਬੇਨਤੀ ਕੀਤੀ ਕਿ ਉਹ ਆਪਣੀ ਕੰਨਿਆ ਜੀਤੋ ਜੀ ਦੀ ਕੁੜਮਣਾਈ ਸਾਹਿਬਜ਼ਾਦੇ ਗੋਬਿੰਦ ਰਾਏ ਜੀ ਨਾਲ ਕਰ ਨਾਲ ਕਰਨ ਦਾ ਪ੍ਰਣ ਕਰ ਚੁੱਕੇ ਸਨ। ਇਹ ਵੀ ਉਹਨਾਂ ਪ੍ਰਣ ਕੀਤਾ ਹੋਇਆ ਹੈ ਕਿ ਕੁੜਮਾਈ ਦੇ ਪਿੱਛੋਂ ਵਿਆਹ ਲਾਹੌਰ ਸ਼ਹਿਰ ਵਿੱਚ ਹੋਵੇ, ਜੰਝ ਜਾਵੇ ਤੇ ਸਾਰੀਆਂ ਰੀਤੀਆਂ ਸ਼ਾਨਾਂ ਨਾਲ ਕੀਤੀ ਕੀਤੀਆਂ ਜਾਣ। ਉਹ ਆਪਣੀ ਕੰਨਿਆ ਦੀ ਸ਼ਾਦੀ ਬੜੇ ਸਤਿਕਾਰ ਤੇ ਜਸ ਨਾਲ ਕਰਨਾ ਚਾਹੁੰਦਾ ਹੈ। ਸਤਿਗੁਰ ਜੀ ਨੇ ਇਹ ਬੇਨਤੀ ਪ੍ਰਵਾਨ ਕਰ ਲਈ। ਸ਼ਗਨ ਲਾਇਆ ਗਿਆ ਤੇ ਵਿਆਹ ਦਾ ਦਿਹਾੜਾ ਪੰਦਰਾਂ ਜੇਠ ਸੰਮਤ ਸਤਾਰਾਂ ਸੌ ਤੀਹ ਦਾ ਮੁਕੱਰਰ ਹੋਇਆ। ਲਾਹੌਰ ਬਰਾਤ ਜਾਣ ਵਾਲੀ ਸ਼ਰਤ ਬਾਰੇ ਸਾਹਿਬਾਂ ਨੇ ਕਿਹਾ, ਲਾਹੌਰ ਜਾ ਕੇ ਸ਼ਾਦੀ ਹੋਣੀ ਔਖੀ ਹੈ। ਇੱਥੇ ਹੀ ਤਿੰਨ ਕੋਹ ਦੂਰ ਨਵਾਂ ਲਾਹੌਰ ਵਸਾ ਕੇ ਤੁਸਾਂ ਦਾ ਪ੍ਰਣ ਪੂਰਾ ਕੀਤਾ ਜਾਵੇਗਾ। ਲਾਵਾਂ ਅਨੰਦਪੁਰ ਨਹੀਂ ਕੀਤੀਆਂ ਜਾਣਗੀਆਂ। ਇਹ ਬਚਨ ਸੁਣ ਕੇ ਭਾਈ ਹਰਜਸ ਬਹੁਤ ਪ੍ਰਸੰਨ ਹੋਇਆ। ਉਸਨੇ ਸਤਿਗੁਰ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਅਨੰਦਪੁਰ ਦੀ ਉੱਤਰੀ ਦਿਸ਼ਾ ਵੱਲ ਤਿੰਨ ਕੋਹ ਦੀ ਵਾਟ ਉੱਤੇ ਇੱਕ ਸੁੰਦਰ ਅਸਥਾਨ ਗੁਰੂ ਕਾ ਲਾਹੌਰ ਹੈ। ਇਹ ਅਸਥਾਨ ਨੈਣਾ ਦੇਵੀ ਦੇ ਪਰਬਤ ਅਤੇ ਰਿਆਸਤ ਕਹਿਲੂਰ ਦੇ ਸਰਹੱਦੀ ਪਰਬਤ ਦੇ ਹੇਠਾਂ ਨੀਵੇਂ ਥਾਂ ਤੇ ਹੈ। ਨਿਰਮਲ ਜਲ ਦੇ ਅਮਰ ਝਰਨੇ ਹਨ। ਉੱਚੀ ਥਾਂ ਤੇ ਗੁਰਦੁਆਰਾ ਹੈ, ਜਿੱਥੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਦਾ ਰਹਿੰਦਾ ਹੈ। ਲਾਗੇ ਮਾਸੂਮ ਤੇ ਨਿਰਵੈਰ ਆਤਮਾਵਾਂ ਵਾਲੇ ਪਹਾੜੀ ਪੇਂਡੂਆਂ ਦੀ ਵਸੋਂ ਹੈ। ਚਾਰ ਚੁਫੇਰੇ ਹਰਿਆਵਲ ਹੈ। ਉੱਤਰ ਤੇ ਪੂਰਬ ਦਿਸ਼ਾ ਵੱਲ ਉੱਚੇ ਪਰਬਤ ਦੀ ਕੁੱਖ ਵਿੱਚ ਝੀਲ ਤੇ ਦਿਓਦਾਰ ਦੇ ਹਰੇ ਭਰੇ ਬ੍ਰਿਛ ਹਨ। ਇਸੇ ਅਸਥਾਨ ਉੱਤੇ ਪੰਦਰਾਂ ਜੇਠ ਸੰਮਤ ਸਤਾਰਾਂ ਸੌ ਤੀਹ ਨੂੰ ਸਾਹਿਬਜ਼ਾਦੇ ਗੋਬਿੰਦ ਰਾਏ ਜੀ ਤੇ ਮਾਤਾ ਜੀਤੋ ਜੀ ਦੇ ਆਨੰਦ ਕਾਰਜ ਹੋਇਆ। ਅਨੰਦਪੁਰ ਤੋਂ ਜੰਝ ਗਈ। ਸਾਰੀਆਂ ਰਸਮਾਂ ਗ੍ਰਹਿਸਤੀ ਸਮਾਜ ਵਾਲੀਆਂ ਕਰਕੇ ਭਾਈ ਹਰਜਸ ਦੇ ਕੀਤੇ ਪ੍ਰਣ ਨੂੰ ਪੂਰਿਆਂ ਕੀਤਾ। ਅਗਲੇ ਦਿਨ ਡੋਲੀ ਅਨੰਦਪੁਰ ਆਈ। ਮਾਤਾ ਗੁਜਰੀ ਜੀ ਤੇ ਮਾਤਾ ਨਾਨਕੀ ਜੀ ਨੇ ਪ੍ਰਸੰਨ ਚਿੱਤ ਸ਼ਗਨ ਸਵਾਰਥ ਕੀਤੇ। ਇਸ ਸਮੇਂ ਸਾਹਿਬਜ਼ਾਦੇ ਦੀ ਆਯੂ ਕੋਈ ਸੱਤ ਕੁ ਸਾਲ ਦੀ ਸੀ। ਜਿਵੇਂ ਪਿਛਲੇ ਹਿੱਸੇ ਵਿੱਚ ਦੱਸਿਆ ਗਿਆ ਹੈ ਕਿ ਸਤਿਗੁਰ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਔਰੰਗਜ਼ੇਬ ਦੇ ਜ਼ੁਲਮ ਕਾਰਨ ਸ਼ਹੀਦ ਹੋ ਗਏ ਸਨ। ਉਹਨਾਂ ਦਾ ਸੀਸ ਭਾਈ ਜਿਉਣੇ ਨੇ ਅਨੰਦਪੁਰ ਲੈ ਆਂਦਾ ਸੀ। ਸੀਸ ਦੇ ਦਰਸ਼ਨ ਕਰਕੇ ਸਾਰੇ ਵੈਰਾਗਮਾਨ ਹੋਏ ਸਨ। ਜਗਤ ਨੂੰ ਧਿਰ ਮੰਨਣ ਵਾਲੇ ਅਗਿਆਨੀ ਪੁਰਖਾਂ ਨੇ ਤਾਂ ਰੋ ਰੋ ਕੇ ਧਾਹੀਂ ਮਾਰੀਆਂ ਤੇ ਸਤਿਗੁਰ ਜੀ ਨੂੰ ਯਾਦ ਕੀਤਾ। ਪਰ ਮਾਮਾ ਕਿਰਪਾਲ ਜੀ, ਸਾਹਿਬਜ਼ਾਦੇ ਗੋਬਿੰਦ ਰਾਏ ਜੀ ਤੇ ਹੋਰ ਸਿੱਖਾਂ ਦੇ ਸਮਝਾਉਣ ਤੇ ਉਪਦੇਸ਼ ਕਰਨ ਤੇ ਸਾਰਿਆਂ ਦਾ ਵੈਰਾਗ ਥੰਮਿਆ। ਸੀਸ ਦਾ ਸੰਸਕਾਰ ਕੀਤਾ ਗਿਆ। ਸੰਸਕਾਰ ਹੋਣ ਦੇ ਕੁਝ ਦਿਨ ਪਿੱਛੋਂ ਹੌਲੀ-ਹੌਲੀ ਉਦਾਸੀ ਗਈ। ਭਾਣੇ ਨੂੰ ਸਬਰ ਤੇ ਸੰਤੋਖ ਨਾਲ ਮੰਨਿਆ ਤੇ ਭਵਿੱਖਤ ਬਾਰੇ ਸੋਚਿਆ। ਕੁਝ ਮਹੀਨੇ ਸੰਗਤ ਦੀ ਆਵਾਜਾਈ ਵਿੱਚ ਬੀਤ ਗਏ। ਸੰਮਤ ਸਤਾਰਾਂ ਸੌ ਤੇਤੀ ਦੀ ਵਿਸਾਖੀ ਦਾ ਦਿਹਾੜਾ ਆ ਗਿਆ। ਵਿਸਾਖੀ ਦੇ ਇਸ ਪੁਰਬ ਉੱਤੇ ਬਹੁਤ ਸੰਗਤ ਆਈ। ਇੱਕ ਸਤਿਗੁਰ ਜੀ ਦੀ ਸ਼ਹੀਦੀ ਦੇ ਕਾਰਨ ਤੇ ਦੂਸਰਾ ਸਾਹਿਬਜ਼ਾਦੇ ਨੇ ਗੁਰਗੱਦੀ ਉੱਤੇ ਬੈਠਣਾ ਸੀ। ਹੁਕਮਨਾਮੇ ਸਾਰੇ ਭੇਜੇ ਜਾ ਚੁੱਕੇ ਸਨ। ਦੇਸ਼ ਦੇ ਸਾਰੇ ਮਸੰਦਾਂ ਨੂੰ ਸੱਦਿਆ ਗਿਆ ਸੀ ਤਾਂ ਕਿ ਉਹ ਨਵੀਆਂ ਹਦਾਇਤਾਂ ਲੈ ਜਾਣ। ਇਸ ਵਾਸਤੇ ਸਾਰੇ ਦੇਸ਼ ਦੇ ਹਰ ਹਿੱਸੇ ਵਿੱਚੋਂ ਮਸੰਦ ਆਏ ਤੇ ਨਾਲ ਸੰਗਤ ਵੀ ਲਿਆਏ। ਸੰਗਤ ਕਾਰ ਭੇਟਾ ਵੀ ਲਿਆਈ। ਕਾਰ ਭੇਟਾ ਵਿੱਚ ਹੋਰ ਪਦਾਰਥਾਂ ਤੋਂ ਬਿਨਾਂ ਘੋੜੇ ਵੀ ਸਨ। ਘੋੜੇ ਵੀ ਕਾਬਲ ਤੇ ਕੰਧਾਰ ਦੇ ਵਧੀਆ ਸਨ। ਸਾਹਿਬਜ਼ਾਦਾ ਜੀ ਹੁਣ ਸਤਿਗੁਰ ਬਣ ਗਏ ਸਨ। ਸਿੰਘਾਸਨ ਉੱਤੇ ਬੈਠ ਕੇ ਉਪਦੇਸ਼ ਕਰਨ ਲੱਗੇ। ਆਯੂ ਭਾਵੇਂ ਛੋਟੀ ਸੀ, ਪਰ ਗਿਆਨ, ਸੂਝ-ਬੂਝ ਅਤੇ ਆਤਮ ਵਿਸ਼ਵਾਸ ਸ਼ਕਤੀ ਬਹੁਤ ਹੀ ਸੀ। ਰਿੱਧੀਆਂ ਸਿੱਧੀਆਂ ਦੇ ਮਾਲਕ ਸਨ। ਜਦੋਂ ਉਪਦੇਸ਼ ਕਰਦੇ ਤਾਂ ਬਾਲਕ ਪ੍ਰਤੀਤ ਨਾ ਹੁੰਦੇ। ਵਿਸਾਖੀ ਵਾਲੇ ਦਿਹਾੜੇ ਗੁਰਗੱਦੀ ਉੱਤੇ ਬੈਠਾ ਬਿਠਾ ਦਿੱਤੇ ਗਏ। ਪਾਤਸ਼ਾਹ ਦੀ ਤਰ੍ਹਾਂ ਮੱਥੇ ਕਲਗੀ ਲਾਈ ਗਈ। ਸ਼ਸਤਰ ਸਜਾਏ ਗਏ। ਜਦੋਂ ਤਾਜਪੋਸ਼ੀ ਦੀ ਰਸਮ ਪੂਰੀ ਹੋ ਗਈ ਤਾਂ ਸਤਿਗੁਰ ਨੇ ਮਾਮੇ ਕਿਰਪਾਲ ਚੰਦ ਜੀ ਦੇ ਨਾਲ ਵਿਚਾਰ ਕਰਕੇ ਗੁਰੂ ਘਰ ਵਿੱਚ ਰਹਿਣ ਵਾਲੇ ਤੇ ਗੁਰੂ ਘਰ ਦੇ ਪ੍ਰੇਮੀਆਂ ਨੂੰ ਭੰਡਾਰੇ ਵਿੱਚੋਂ ਸ਼ਸਤਰ ਵੰਡ ਦਿੱਤੇ। ਬਹੁਤ ਸਾਰਿਆਂ ਨੂੰ ਘੋੜੇ ਬਖਸ਼ੇ। ਇਸ ਤਰ੍ਹਾਂ ਫੌਜੀ ਢੰਗ ਦਾ ਨੌਜਵਾਨਾਂ ਦਾ ਇੱਕ ਦਸਤਾ ਬਣ ਗਿਆ। ਇਹਨਾਂ ਨੂੰ ਸਤਿਗੁਰ ਜੀ ਨੇ ਹੁਕਮ ਦਿੱਤਾ, ਸ਼ਸਤਰ ਵਿੱਦਿਆ ਦਾ ਅਭਿਆਸ ਕਰੋ, ਸ਼ਿਕਾਰ ਖੇਡੋ ਤੇ ਵੈਰੀਆਂ ਨਾਲ ਲੜਨਾ ਸਿੱਖੋ। ਧਰਮ ਦੇ ਵੈਰੀਆਂ ਨੂੰ ਨਾਸ ਕੀਤਾ ਜਾਵੇਗਾ, ਤਿਆਰੀ ਕਰੋ। ਸਤਿਗੁਰ ਜੀ ਦੇ ਇਸ ਹੁਕਮ ਨੂੰ ਸੁਣ ਕੇ ਪੁਰਾਣੇ ਸਿੱਖਾਂ ਨੇ ਆਖਿਆ, ਇਹ ਜ਼ਰੂਰ ਆਪਣੇ ਬਾਬੇ ਸਤਿਗੁਰ ਹਰਗੋਬਿੰਦ ਸਾਹਿਬ ਜੀ ਵਾਂਗ ਜ਼ਾਲਮ ਤੁਰਕਾਂ ਨਾਲ ਯੁੱਧ ਕਰੇਗਾ। ਬਹੁਤ ਵੱਡਾ ਪ੍ਰਤਾਪੀ ਯੋਧਾ ਹੋਵੇਗਾ, ਕੋਈ ਅੰਗਮੜਾ ਮਰਦ ਹੈ। ਅਰਦਾਸ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ ਗਿਆ। ਸਾਰੀ ਸੰਗਤ ਸਤਿਗੁਰ ਜੀ ਦਾ ਉਪਦੇਸ਼ ਸੁਣ ਕੇ ਤੇ ਦਰਸ਼ਨ ਕਰਕੇ ਨਿਹਾਲ ਹੋ ਗਈ।